ਬਾਬਾ ਜੀ, ਇੱਕ ਸਵਾਲ ਪੁੱਛਣਾ। ਜੀਵ ਕੀ ਹੈ ਤੇ ਈਸ਼ਵਰ ਕੀ ਹੈ? ਥੋੜ੍ਹਾ ਸਮਝਾਓ ਸੰਗਤ ਨੂੰ।
ਜੀਵ ਉਹ ਹੈ ਜਿਹਦੇ ਅੰਦਰ ਪ੍ਰਕਿਰਤੀਆਂ ਨੇ। ਉਹ ਜੀਵ ਹੈ, ਜਿਹੜਾ ਪ੍ਰਕਿਰਤੀਆਂ ਤੋਂ ਬਾਹਰ ਹੈ, ਉਹ ਈਸ਼ਵਰ ਹੈ। ਮਿਸਾਲ ਦੇ ਤੌਰ ਤੇ ਜਿਹਦਾ ਸਰੀਰ ਆ, ਉਹ ਜੀਵ ਆ, ਜਿਹਦਾ ਸਰੀਰ ਹੈ ਨਹੀਂ, ਉਹ ਈਸ਼ਵਰ ਹੈ।
ਜਿਸ ਤਰ੍ਹਾਂ ਤੁਸੀਂ ਹੁਣ ਇਸ ਵੇਲੇ ਡੇਰੇ ਦੇ ਵਿੱਚ ਸਫਾਈ ਕਰ ਰਹੇ ਆ, ਸਫਾਈ ਬਾਰੇ ਵੀ ਥੋੜ੍ਹਾ ਚਾਨਣਾ ਪਾ ਦਿਓ ਵੀ ਆਪਣੇ ਘਰਾਂ ਦੇ ਵਿੱਚ, ਦਰਬਾਰਾਂ ਦੇ ਵਿੱਚ ਸਫਾਈ ਦਾ ਕੀ ਮਹੱਤਵ ਹੈ?
ਸਫਾਈ ਦਾ ਤਾਂ ਮਹੱਤਵ ਜਿਹੜਾ ਜੀਵ ਈਸ਼ਵਰ ਦੇ ਮੁਤਾਬਕ ਹੀ ਆ। ਅਗਰ ਈਸ਼ਵਰ ਨੂੰ ਮਿਲਣਾ ਤਾਂ ਪਹਿਲਾਂ ਇੰਦਰੀਆਂ ਤੇ ਸੰਕੋਚ ਕਰਨਾ ਪਊ, ਮਨ ਨੂੰ ਵੱਸ 'ਚ ਕਰਨਾ ਪਊ। ਉਹ ਓਨਾ ਚਿਰ ਨਹੀਂ ਹੋਣਾ ਜਿੰਨਾ ਚਿਰ ਸਫਾਈ ਨਹੀਂ ਕਰਦੇ। ਜਿੱਥੇ ਸਫਾਈ ਆ, ਉੱਥੇ ਹੀ ਖੁਦਾਈ ਆ। ਜਿੱਥੇ ਸਫਾਈ ਹੁੰਦੀ, ਉੱਥੇ ਖੁਦਾ ਆ ਜਾਂਦਾ, ਪਰਮਾਤਮਾ ਆ ਜਾਂਦਾ। ਰਵਿਦਾਸ ਮਹਾਰਾਜ ਦਾ ਜਿਹੜਾ ਜੀਵਨ ਦਾ ਉਪਦੇਸ਼ ਆ, ਉਹ ਇਹ ਹੀ ਆ ਵੀ ਕਰਮ, ਗ੍ਰਹਿਸਤ ਦੇ ਕਰਮ ਕਮਾਉਂਦਿਆਂ ਈਸ਼ਵਰ ਦੀ ਪ੍ਰਾਪਤੀ, ਪਰਮਾਤਮਾ ਦੀ ਪ੍ਰਾਪਤੀ। ਉਹਨਾਂ ਨੇ ਸਾਰੇ ਜੀਵਨ ਦੇ ਕਰਮ ਕਰਦਿਆਂ ਹੀ ਪਰਮਾਤਮਾ ਦੀ ਪ੍ਰਾਪਤੀ ਕੀਤੀ ਹੈ। ਇਸ ਕਰਕੇ ਉਹਨਾਂ ਨੇ ਤਾਂ ਗ੍ਰਹਿਸਤ ਨੂੰ ਹੀ ਉੱਤਮ ਸਮਝਿਆ। ਉਹਨਾਂ ਨੇ ਨਾਮ ਨੂੰ ਪਹਿਲ ਦਿੱਤੀ ਹੈ ਤੇ ਉਹਨਾਂ ਨੇ ਇਹ ਗੱਲ ਕਹੀ ਆ ਵੀ ਗ੍ਰਹਿਸਤੀ ਬਣ ਕੇ ਵੀ ਤੁਸੀਂ ਯੋਗੀ, ਸੰਨਿਆਸੀ, ਬਾਨਪ੍ਰਸਥੀ ਬਣ ਸਕਦੇ ਹੋ, ਅਗਰ ਤੁਸੀਂ ਨਾਮ ਜਪੋ।
ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤ ਨਾਮ ਹੈ ਹਰੀ ਭੋਗ ਤੁਹਾਰੇ। ਕਿ ਪਰਮਾਤਮਾ ਜਿਹੜਾ ਉਹ ਕੋਈ ਚੀਜ਼ ਨਹੀਂ ਖਾਂਦਾ, ਉਹ ਸਤ ਨਾਮ, ਸੱਚਾ ਨਾਮ, ਜਿਹਦੀ ਆਰਾਧਨਾ ਉਹੀ ਉਹਦੀ ਖੁਰਾਕ ਹੈ। ਉਹਦੇ ਨਾਲ ਹੀ ਜੀਵ ਦੇ ਅੰਦਰ ਬਲ ਔਰ ਬੁੱਧੀ ਆ ਜਾਂਦੀ ਹੈ, ਉਹਦੇ ਨਾਲ ਹੀ ਉਹਦੇ ਅੰਦਰ ਈਸ਼ਵਰ ਆਉਣਾ ਸ਼ੁਰੂ ਹੋ ਜਾਂਦਾ। ਜੀਵ ਵੀ ਈਸ਼ਵਰ ਅਭੇਦ ਹੋ ਜਾਂਦੇ ਦੋਨੇ, ਉਹਨਾਂ 'ਚ ਯਾਨੀ ਸਮਾਨਤਾ ਆ ਜਾਂਦੀ ਹੈ। ਸਮਾਨਤਾ, ਇੱਕ ਦੂਜੇ ਤੋਂ ਜਾਣੂ ਹੋ ਜਾਂਦੇ ਹੈ, ਨਰਕ ਤੋਂ ਦੂਰ ਹੋ ਜਾਂਦੇ ਆ, ਮੋਕਸ਼ ਦੀ ਪ੍ਰਾਪਤੀ ਹੋ ਜਾਂਦੀ ਹੈ। ਨਰਕ ਇੰਦਰੀਆਂ ਦੇ ਭੋਗ ਨੂੰ ਕਹਿੰਦੇ ਆ, ਸਵਰਗ ਪ੍ਰੇਮ ਨੂੰ ਕਹਿੰਦੇ ਆ। ਮੋਕਸ਼ ਜਿਹੜਾ ਆ ਨਰਕ ਸਵਰਗ ਤੋਂ ਵੀ ਪਰੇ ਆ, ਜਿੱਥੇ ਨਾ ਨਰਕ ਹੀ ਆ ਨਾ ਸਵਰਗ ਹੀ ਆ, ਸਿਰਫ ਪਰਮਾਤਮਾ 'ਚ ਏਕਾਕਾਰ, ਜਿਹਨੂੰ ਇੱਕ ਓੰਕਾਰ ਕਹਿੰਦੇ ਆ। ਜੀਵ ਔਰ ਈਸ਼ਵਰ ਦੀ ਏਕਤਾ, ਇੱਕ ਓੰਕਾਰ। ਆਕਾਰ ਵੀ ਆ ਪਰ ਫੇਰ ਵੀ ਇੱਕ ਆ।